ਹੁਣ ਹਾਲਾਤ ਤੁਸੀਂ ਸਾਹਮਣੇ ਆਪ ਹੀ ਵੇਖ ਸਕਦੇ ਜੇ ਆਪਦੀਆਂ ਅੱਖਾਂ ਦੇ ਨਾਲ। ਵਾਹਿਗੁਰੂ ਭਲਾ ਕਰੇ, ਇੱਧਰ ਦੇਖੋ। ਵਾਹਿਗੁਰੂ ਭਲਾ ਕਰੇ, ਚੜ੍ਹਦੀ ਕਲਾ ਹੀ ਰੱਖੇ ਪੰਜਾਬ ਦੇ ਉੱਪਰ। ਪਰ ਹਾਲਾਤ ਬਹੁਤ ਪਾਣੀ ਨਾਲ ਖਰਾਬ ਹੋਏ ਆ। ਆਹ ਵੇਖੋ, ਆਹ ਵੇਖੋ, ਅਨੋਖਾ ਹੀ ਇੱਕ ਜਾਨਵਰ ਆ, ਦਰਿਆ ਦੇ ਵਿੱਚ ਆਇਆ ਵਾ। ਆਹ ਵੇਖੋ ਕਿੰਨੇ ਵੀਰ ਭਰਾ ਖਲੋ ਖਲੋ ਕੇ ਉਸ ਚੀਜ਼ ਨੂੰ ਵੇਖ ਰਹੇ ਆ। ਜਿਹੜੀਆਂ 2025 ਦੀਆਂ ਤਸਵੀਰਾਂ ਵਾ, ਇੱਧਰ ਦੇਖੋ ਕਿੱਦਾਂ ਛੱਲਾਂ ਵੱਜ ਰਹੀਆਂ ਪਾਣੀ ਦੀਆਂ। ਬਹੁਤ ਜ਼ਿਆਦਾ ਦਰ ਚੁੱਕਿਆ ਪਿਆ ਵਾ, ਲਗਭਗ ਸਾਰੇ ਦਾ ਸਾਰਾ ਦਰ ਚੁੱਕਿਆ ਪਿਆ ਵਾ, ਪਰ ਫਿਰ ਵੀ ਪਾਣੀ ਦੇਖੋ ਘਟਣ ਦਾ ਨਾਂ ਨਹੀਂ ਲੈ। ਇਹ ਹਰੀਕੇ ਦਰਿਆ ਦੀਆਂ ਅੱਜ ਦੀਆਂ ਤਸਵੀਰਾਂ ਵਾ ਸੰਗਤ ਜੀ। ਇਹ ਕੋਈ ਪਰ ਉਹ ਜਿਹੜੀ ਸਾਈਡ ਆ ਨਾ ਸੰਗਤ ਜੀ, ਉਧਰ ਵੇਖੋ ਬਹੁਤ ਜ਼ਿਆਦਾ ਪਾਣੀ ਛੱਡਿਆ ਪਿਆ ਵਾ। ਉੱਥੇ ਤੁਹਾਨੂੰ ਮੇਰੀ ਆਵਾਜ਼ ਵੀ ਬਹੁਤ ਘੱਟ ਆਊਗੀ ਜੀ। ਦੇਖੋ ਕਿੱਡਾ ਤਾਂਤਾ ਲੱਗਾ ਪਿਆ ਲੋਕਾਂ ਦਾ, ਲੋਕੀ ਖਲੋ ਖਲੋ ਕੇ ਵੀਡੀਓ ਬਣਾ ਰਹੇ ਆ। ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਸੰਗਤ ਜੀ ਤੁਸੀਂ ਆਪਣੀਆਂ ਵੀਡੀਓ ਦੇਖਦੇ ਜੇ, ਰੋਜ਼ ਪਾਣੀ ਦੀਆਂ ਵੀਡੀਓ ਦੇਖਦੇ ਜੇ, ਅੱਜ ਇੱਕ ਵਾਰ ਫੇਰ ਤੁਹਾਨੂੰ ਹਰੀਕੇ ਦਰਿਆ ਦੇ ਉੱਪਰ ਲੈ ਕੇ ਆਏ ਆ ਤੇ ਅੱਜ ਤੁਹਾਨੂੰ ਫੇਰ ਪਾਣੀ ਦੀਆਂ ਵੀਡੀਓ ਦਿਖਾਉਂਦੇ ਆ ਤੇ ਲੈਵਲ ਦਿਖਾਉਂਦੇ ਆ ਪਾਣੀ ਦਾ ਕਿੰਨਾ ਕੁ ਵਧਿਆ ਤੇ ਕਿੰਨਾ ਕੁ ਘਟਿਆ ਵਾ। ਮੇਰੇ ਨਾਲ ਬਣੇ ਰਹੋ। ਆ ਤੁਸੀਂ ਦੇਖ ਸਕਦੇ ਜੇ ਕਿ ਹਰੀਕੇ ਦਰਿਆ ਦੇ ਉੱਪਰ ਕਾਫੀ ਭੈਣ ਭਰਾ ਜਿਹੜੇ ਆ ਉਹ ਖੜ ਖੜ ਕੇ ਇੱਥੋਂ ਦੀ ਜਿਹੜੀਆਂ ਤਸਵੀਰਾਂ ਦੇਖ ਰਹੇ ਆ। ਆ ਤੁਸੀਂ ਖੁਦ ਹੀ ਦੇਖ ਲਓ ਆਪਣੀਆਂ ਅੱਖਾਂ ਦੇ ਨਾਲ ਕਿ ਪਾਣੀ ਦਾ ਜਿਹੜਾ ਵਹਾਅ ਵਾ ਕਾਫੀ ਅੱਗੇ ਨਾਲੋਂ ਵਧਿਆ ਵਾ, ਜੋ ਆਪਾਂ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ। ਤੇ ਆ ਜਿਵੇਂ ਹਰੀਕੇ ਹੈੱਡ ਦਾ ਜਿਹੜਾ ਦਰਿਆ ਵਾ, ਇਹ ਗੋਇੰਦਵਾਲ ਸਾਹਿਬ ਵਾਲੀ ਸਾਈਡ ਵਾ। ਤੇ ਆ ਤੁਸੀਂ ਖੁਦ ਅੱਖਾਂ ਨਾਲ ਪਾਣੀ ਦੇਖ ਸਕਦੇ ਜੀ। ਪਾਣੀ ਦੇ ਦਰ ਵੀ ਕਾਫੀ ਜਿਹੜੇ ਆ, ਸਾਰੇ ਦਰ ਵੀ ਇਹਨਾਂ ਵੱਲੋਂ, ਪ੍ਰਸ਼ਾਸਨ ਵੱਲੋਂ ਜਾਂ ਇੱਥੇ ਜਿਹੜੇ ਆ ਦਰਿਆ ਦੀ ਜਿਨ੍ਹਾਂ ਦੇ ਕੋਲ ਡਿਊਟੀ ਆ, ਉਹਨਾਂ ਵੱਲੋਂ ਕਾਫੀ ਖੋਲ੍ਹੇ ਗਏ ਆ। ਮੇਰੀਆਂ ਭੈਣਾਂ, ਮੇਰੇ ਵੀਰ ਕਾਫੀ ਖੜ ਖੜ ਕੇ ਦੇਖ ਰਹੇ ਆ ਦਰਿਆ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਵਾ ਆਪਣੀਆਂ ਅੱਖਾਂ ਦੇ ਨਾਲ ਵੇਖ ਰਹੇ ਆ। ਤੁਸੀਂ ਦੇਖ ਸਕਦੇ ਜੇ ਕਿ ਆ ਜਿਹੜੇ ਦਰ ਵਾ, 32 ਦੇ 32 ਦਰ ਵਾ ਜਿਹੜੇ ਇਹਨਾਂ ਵੱਲੋਂ ਖੋਲ੍ਹੇ ਜਾ ਚੁੱਕੇ ਆ ਜੀ, ਕਿਉਂਕਿ ਪਾਣੀ ਆ ਜਿਹੜਾ ਜਿਹੜੇ ਆਪਣੇ ਫਿਰੋਜ਼ਪੁਰ ਸਾਈਡ ਵਾ, ਮੱਲਾਂਵਾਲ ਸਾਈਡ ਵਾ, ਜਾਂ ਸੁਲਤਾਨਪੁਰ, ਬਾਊਪੁਰ ਏਰੀਆ, ਮੁੰਡਾ ਪਿੰਡ ਏਰੀਆ ਵਾ, ਜਾਂ ਮੇਰੇ ਲਾਗੇ ਜਿਹੜਾ ਇੱਥੇ ਆ ਮੰਡ ਏਰੀਆ ਵਾ, ਜਿਵੇਂ ਛੋਟੇ ਸਭਰਾ, ਵੱਡੇ ਸਭਰਾ, ਇਧਰਲੇ ਬੰਨੇ ਕਾਫੀ ਪਾਣੀ ਦੇ ਨਾਲ ਜਿਹੜੇ ਆਪਣੇ ਪੰਜਾਬੀ ਭੈਣ ਭਰਾ ਵਾ, ਜਿਨ੍ਹਾਂ ਦੀਆਂ ਫਸਲਾਂ ਕਾਫੀ ਤਬਾਹ ਹੋ ਚੁੱਕੀਆਂ ਵਾ। ਹੋਰ ਵੀਰੇ ਕੀ ਹਾਲ ਜੇ? ਕਿੱਥੋਂ ਆਏ ਜੇ? ਮਖੂ ਤੋਂ, ਗਵਾਂਢੀ ਫਿਰ ਤੇ ਆਪਣੇ, ਠੀਕ ਹੈ ਜੀ। ਤੇ ਪਾਣੀ ਵੇਖਣ ਆਏ ਹਨਾ?
ਹਾਂਜੀ, ਪਾਣੀ ਵੇਖਣ ਆਏ, ਤੁਸੀਂ ਵੀ ਮਿਲ ਪਏ ਆ। ਤੁਹਾਡੀਆਂ ਵੇਖੀ ਦੀਆਂ ਵੀਡੀਓ ਅਸੀਂ।
Thank you, ਧੰਨਵਾਦ ਵੀਰ ਜੀ। ਤੇ ਆਹ ਤੁਸੀਂ ਸੰਗਤ ਜੀ ਦੇਖ ਰਹੇ ਜੇ ਤੇ ਕਿੱਦਾਂ ਵੀ ਸਾਰੇ ਬੰਨੇ ਪਾਣੀ ਹੀ ਪਾਣੀ ਆ। ਪਹਿਲਾਂ ਇੱਧਰ ਮਿੱਟੀ ਦੇ ਧੋੜੇ ਵੀ ਆਪਾਂ ਨੂੰ ਦਿਸਦੇ ਹੁੰਦੇ ਸੀਗੇ, ਤੇ ਪਰ ਅੱਜ ਜੇ ਤੁਸੀਂ ਦੇਖੋਗੇ ਤੇ ਸਾਰੇ ਬੰਨੇ ਪਾਣੀ ਹੀ ਪਾਣੀ ਆ। ਇੱਧਰਲਾ ਬੰਨਾ ਹਰੀਕਾ ਸਾਈਡ ਆ ਗਿਆ ਵਾ। ਤੇ ਆਓ ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣਾ ਵਾ, ਜਿਹੜੇ ਪਾਣੀ ਦਾ ਹਾਲਾਤ ਵਾ, ਅੱਗੇ ਜਾ ਕੇ ਤੁਹਾਨੂੰ ਦਿਖਾਉਣਾ ਵਾ। ਆਹ ਦੇਖ ਸਕਦੇ ਜੇ ਕਿ ਜਿਹੜੇ ਦਰ ਵਾ ਸਾਰੇ ਦੇ ਸਾਰੇ ਚੁੱਕੇ ਆ। ਜਿਹੜਾ ਇੱਥੇ ਜਿੱਧਰ ਮੇਰੀ ਉਂਗਲ ਆ, ਇਧਰਲੇ ਬੰਨੇ ਪਹਿਲਾਂ ਤੇ ਰੇਤਾ ਦਿਸਦੀ ਹੁੰਦੀ ਸੀਗੀ, ਪਰ ਅੱਜ ਰੇਤਾ ਨਹੀਂ ਦਿਖ ਰਹੀ। ਅੱਜ ਪਾਣੀ ਦਾ ਜਿਹੜਾ ਲੈਵਲ ਆ ਕਾਫੀ ਵਧਿਆ ਵਾ। ਤੇ ਅਰਦਾਸ ਕਰਿਓ ਵਾਹਿਗੁਰੂ ਅੱਗੇ ਵੀ ਵਾਹਿਗੁਰੂ ਚੜ੍ਹਦੀ ਕਲਾ ਹੀ ਕਰੇ। ਆ ਤੁਸੀਂ ਸਾਰੇ ਲਾਈਨ ਸਿਰ ਦਰ ਵੇਖ ਸਕਦੇ ਜੇ, ਸਾਰੇ ਦੇ ਸਾਰੇ ਹਰੀਕੇ ਜਿਹੜੇ ਹੈੱਡ ਦੇ ਦਰ ਵਾ ਸਾਰੇ ਖੋਲ੍ਹੇ ਗਏ ਆ। ਤੁਹਾਨੂੰ ਜਿਵੇਂ ਆ ਜ਼ੂਮ ਕਰਕੇ ਦਿਖਾ ਰਿਹਾ ਵਾਂ ਕਿ ਭੈਣ ਭਰਾ ਰਾਹੀਗਰ ਖਲੋ ਖਲੋ ਕੇ ਇੱਥੋਂ ਦੀਆਂ ਜਿਹੜੀਆਂ ਵੀਡੀਓ ਆ, ਤਸਵੀਰਾਂ ਲੈ ਰਹੇ ਆ। ਹੋਰ ਠੀਕ ਠਾਕ ਖਾਲਸਾ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜੀ ਜਗ੍ਹਾ ਤੋਂ ਆਏ ਜੀ?
ਹਾਂ, ਮਖੂ ਹੀ ਆਪਣਾ।
ਹਾਂ, ਗਵਾਂਢ ਮੱਥਾ ਕੇ। ਆ ਤੁਸੀਂ ਦੇਖ ਸਕਦੇ ਜੇ ਵੀ ਆਹ ਪਾਣੀ ਦੇ ਹਾਲਾਤ ਵਾ। ਪਾਣੀ ਰੁਕਣ ਦੇ ਨਾਲੋਂ ਵੱਧਦਾ ਹੀ ਜਾ ਰਿਹਾ ਵਾ, ਕਿਉਂਕਿ ਜਿਹੜੇ ਉੱਥੋਂ ਦੇ ਮੱਲਾਂਵਾਲ ਸਾਈਡ ਤੋਂ ਆ ਮੇਰੇ ਵੀਰ ਭਰਾ ਵਾ ਜਾਂ ਬਾਊਪੁਰ, ਸਾਂਗਰਾ ਪਿੰਡ ਤੋਂ ਜਿਹੜੇ ਆਪਣੇ ਨਾਲ ਪਿਆਰ ਕਰਦੇ ਆ, ਉਹ ਦੱਸਦੇ ਆ ਕਿ ਪਾਣੀ ਜਿਹੜਾ ਘਟਣ ਦੀ ਬਜਾਏ ਪਾਣੀ ਵਧਣ ਡਿਆ ਵਾ। ਸੋ ਹਾਂ, ਚਾਰੇ ਦੀ ਉੱਥੇ ਬਹੁਤ ਲੋੜ ਆ ਰਹੀ ਆ ਆਪਣੇ ਮੱਲਾਂਵਾਲ ਸਾਈਡ ਤੇ। ਹੁਣ ਮੈਂ ਅੱਜ ਜਾਵਾਂਗਾ ਆਪਣੇ ਵੀਰਾਂ ਦੇ ਕੋਲ, ਮਹਾਂਵੀਰ ਹੋਣਾਂ ਕੋਲ, ਗੁਰਦੀਪ ਵੀਰ ਹੋਣਾਂ ਕੋਲ। ਚਾਰੇ ਦੀ ਬਹੁਤ ਲੋੜ ਪੈ ਰਹੀ ਆ ਜੀ, ਠੀਕ ਹੈ ਜੀ, ਚਾਰ ਦੀ ਬਹੁਤ ਲੋੜ ਪੈ ਰਹੀ ਆ। ਤੇ ਆਹ ਤੁਹਾਨੂੰ ਹਾਲਾਤ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਤੇ ਮੇਰੇ ਨਾਲ ਆਕਾਸ਼ ਵੀਰ ਵੀ ਅੱਜ ਵੀਡੀਓ ਬਣਾ ਰਿਹਾ ਵਾ। ਤੇ ਹਾਲਾਤ ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾ ਰਿਹਾ ਵਾਂ ਕਿ ਸਾਰੇ ਬੰਨੇ ਪਾਣੀ ਦੇ ਦਰ ਖੁੱਲ੍ਹੇ ਆ। ਆਹ ਤੁਸੀਂ ਦੇਖ ਸਕਦੇ ਬੱਤੀ ਦੇ ਬੱਤੀ ਦਰ ਵਾ ਜਿਹੜੇ ਖੁੱਲ੍ਹੇ ਆ। ਜਿਹੜੀ ਗੋਪਾਲੀ ਆ, ਵੇਖੋ ਕਿੱਡੀ ਸਪੀਡ ਦੇ ਨਾਲ ਅੱਗੇ ਨੂੰ ਆ ਰਹੀ ਆ, ਵੱਧ ਰਹੀ ਆ, ਕਿਉਂਕਿ ਪਾਣੀ ਆ ਜਿਹੜਾ ਉਹ ਕਾਫੀ ਛੱਡਿਆ ਵਾ ਜੀ। ਆਹ ਤੁਸੀਂ ਹਾਲਾਤ ਦੇਖ ਸਕਦੇ ਜੇ, ਖੁਦ ਹਾਲਾਤ ਜਿਹੜੇ ਅੱਖਾਂ ਦੇ ਨਾਲ ਦੇਖ ਸਕਦੇ ਜੇ। ਉਹ ਜਿਹੜਾ ਨਵਾਂ ਪੁਲ ਵਾ, ਉਹ ਵੀ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਰਿਹਾ ਵਾਂ। ਤੇ ਸੰਗਤ ਜੀ, ਇਧਰਲੀ ਸਾਈਡ ਵੀ ਜਿਹੜਾ ਉਹ ਜਿੱਧਰ ਘਾਹ ਵਾ, ਉਧਰਲੀ ਸਾਈਡ ਵੀ ਮੱਝਾਂ ਤੁਹਾਨੂੰ ਕਈ ਵਾਰੀ ਆਮ ਮੈਂ ਚਰਦੀਆਂ ਦੀ ਵੀਡੀਓ ਵਿਖਾਉਂਦਾ ਹੁੰਦਾ ਸੀਗਾ, ਪਰ ਹੁਣ ਪਾਣੀ ਜ਼ਿਆਦਾ ਹੁੰਦਾ ਕਰਕੇ ਕੁਝ ਵੀ ਨਹੀਂ ਉਧਰ ਹੈਗਾ। ਸਾਰੇ ਬੰਨੇ ਪਾਣੀ ਹੀ ਪਾਣੀ ਆ। ਭੈਣ ਭਰਾ, ਲੋਕ, ਸੰਗਤਾਂ ਖੜ੍ਹ ਖੜ੍ਹ ਕੇ ਵੀਡੀਓ ਬਣਾ ਰਹੇ ਆ। ਪਾਣੀ ਬਹੁਤ ਜ਼ਿਆਦਾ ਸਪੀਡ 'ਚ ਆ ਰਿਹਾ ਜੀ, ਬਹੁਤ ਜ਼ਿਆਦਾ ਸਪੀਡ ਆ ਪਾਣੀ ਦੀ। ਆਓ ਅੱਗੇ ਜਾ ਕੇ ਤੁਹਾਨੂੰ ਦਿਖਾਉਣਾ ਇੱਧਰ ਕਿੱਦਾਂ ਛੱਲਾਂ ਮਾਰ ਰਿਹਾ ਪਾਣੀ ਜੀ। ਠੀਕ ਹੈ ਜੀ, ਇਹ ਕੋਈ ਮਨ ਘੜਤ ਗੱਲਾਂ ਨਹੀਂ ਆ, ਇਹ ਤਸਵੀਰਾਂ ਤੁਹਾਨੂੰ ਖੁਦ ਦੱਸਣਗੀਆਂ ਜੀ। ਆ ਤੁਹਾਨੂੰ ਮੈਂ ਲਾਗੇ ਜਾ ਕੇ ਦਿਖਾਉਣਾ ਵਾ। ਆ ਦਰ ਨੰਬਰ ਮੇਰੇ ਹਿਸਾਬ ਨਾਲ ਕੋਈ 27, 28 ਨੰਬਰ ਦਰ ਹੋਣਾ ਵਾ। ਆ ਤੁਸੀਂ ਖੁਦ ਇੱਥੇ ਦੇਖ ਸਕਦੇ ਜੇ ਪਾਣੀ ਦੇ ਜੋ ਹਾਲਾਤ ਵਾ, ਤਸਵੀਰਾਂ ਵਾ, ਤੁਸੀਂ ਖੁਦ ਦੇਖ ਸਕਦੇ ਜੀ। ਠੀਕ ਹੈ ਜੀ, ਪਾਣੀ ਛੱਲਾਂ ਮਾਰਦਾ ਪਾਣੀ ਆ, ਲਹਿੰਦੇ ਵੱਲ ਨੂੰ ਪਾਣੀ ਜਾ ਰਿਹਾ, ਫਿਰੋਜ਼ਪੁਰ ਵੱਲ ਨੂੰ, ਮੱਲਾਂਵਾਲ ਵੱਲ ਨੂੰ ਪਾਣੀ ਜਾ ਰਿਹਾ ਵਾ। ਉਧਰਲੇ ਬੰਨੇ ਵੀ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਂਦਾ ਵਾਂ। ਉਧਰਲੇ ਬੰਨੇ ਵੀ ਗੱਡੀਆਂ ਆ ਵੇਖੋ, ਸਕਾਰਪੀਓ ਗੱਡੀਆਂ ਖਲੋ ਖਲੋ ਕੇ ਇੱਥੋਂ ਪਾਣੀ ਦੀਆਂ ਵੀਡੀਓ ਬਣਾ ਰਹੇ ਆ, ਸੰਗਤਾਂ ਵੀਡੀਓ ਬਣਾ ਰਹੀਆਂ ਪਾਣੀ ਦੀਆਂ, ਕਿਉਂਕਿ ਹਾਲਾਤ ਹੀ ਇੰਨੇ ਜ਼ਿਆਦਾ ਪੰਜਾਬ ਦੇ ਵਿਗੜੇ ਜਾ ਚੁੱਕੇ ਆ ਕਿ ਹਰ ਕੋਈ ਵੀਰ ਭਰਾ ਇਸ ਨੂੰ ਵੀਡੀਓ ਬਣਾ ਕੇ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰਨਾ ਚਾਹੁੰਦਾ ਵਾ। ਇਧਰਲੀ ਸਾਈਡ ਵੀ ਸਾਡੇ ਜਿਹੜਾ ਫਿਰੋਜ਼ਪੁਰ ਸਾਈਡ ਵਾ, ਮੱਲਾਂਵਾਲ ਸਾਈਡ ਵਾ, ਇੱਧਰ ਵੀ ਬਹੁਤ ਮਤਲਬ ਕਿ ਨੁਕਸਾਨ ਹੋ ਚੁੱਕਾ ਵਾ। ਜਿਹੜੇ ਆ ਸੰਗਤਾਂ ਵੱਲੋਂ, ਮਹਾਂਪੁਰਸ਼ਾਂ ਵੱਲੋਂ ਬਣਾਏ ਗਏ ਜਿਹੜੇ ਪੁਲ ਆ, ਜਿਹੜੇ ਬੰਨ੍ਹ ਵਾ, ਉਹ ਵੀ ਟੁੱਟ ਚੁੱਕੇ ਆ। ਸੋ ਇਸ ਟਾਈਮ ਕਈ ਵੀਰ ਮੈਨੂੰ ਫੋਨ ਲਾ ਕੇ ਪੁੱਛਦੇ ਆ ਕਿ ਵੀਰ ਜੀ, ਜਿਹੜੀ ਚਾਰੇ ਦੀ ਕਿੱਧਰਲੇ ਬੰਨੇ ਲੋੜ ਵਾ ਜਾਂ ਮਤਲਬ ਕਿ ਅਸੀਂ ਕਿੱਥੇ ਆਣ ਕੇ ਪੱਠੇ ਦੇ ਸਕਦੇ ਹਾਂ ਜਾਂ ਕਿੱਥੇ ਸਪੋਰਟ ਕਰ ਸਕਦੇ ਹਾਂ। ਤੇ ਮੈਂ ਧੰਨਵਾਦ ਕਰਦਾ ਵੀਰ ਜੀ ਦਾ। ਤੇ ਸੰਗਤ ਜੀ, ਬਹੁਤ ਜ਼ਿਆਦਾ ਲੋੜ ਵਾ ਫਿਰੋਜ਼ਪੁਰ ਏਰੀਏ ਦੇ ਵਿੱਚ, ਮੱਲਾਂਵਾਲ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਲੋੜ ਵਾ ਇਸ ਟਾਈਮ ਚਾਰੇ ਦੀ, ਸੁੱਕੇ ਚਾਰੇ ਦੀ ਜ਼ਿਆਦਾ ਲੋੜ ਆ, ਕਿਉਂਕਿ ਜਦੋਂ ਆਪਾਂ ਹਰੇ ਪੱਠੇ ਲੈ ਕੇ ਜਾਂਦੇ ਆ, ਉਹ ਇੱਕ ਅੱਜ ਦਾ ਦਿਨ ਪੈ ਜਾਂਦੇ, ਅਗਲੇ ਦਿਨ ਉਹ ਮੁਰਝਾ ਜਾਂਦੇ ਆ, ਮਾਲ ਡੰਗਰ ਉਹ ਖਾਂਦਾ ਨਹੀਂ ਆ। ਪਰ ਜੇਕਰ ਆਪਾਂ ਚਾਰ ਲੈ ਕੇ ਜਾਵਾਂਗੇ, ਚਾਰ ਆਪਾਂ ਕਾਫੀ ਲੌਂਗ ਟਾਈਮ ਵਾਸਤੇ ਉਹ ਜਾਨਵਰਾਂ ਨੂੰ ਆਪਾਂ ਪਾ ਸਕਦੇ ਹਾਂ। ਸੋ ਚਾਰੇ ਦੀ ਬਹੁਤ ਲੋੜ ਵਾ। ਆਹ ਵੇਖੋ ਕਿੱਦਾਂ ਹਰੀਕੇ ਹੈੱਡ ਦੇ ਉੱਪਰ ਗੱਡੀਆਂ ਖਲੋ ਖਲੋ ਕੇ ਦੇਖ ਰਹੀਆਂ ਵਾ, ਜਾਮ ਲੱਗੇ ਆ। ਤੇ ਹੋਰ ਸੁਣਾਓ, ਠੀਕ ਠਾਕ ਜੀ? ਵਧੀਆ ਵਧੀਆ, ਚੜ੍ਹਦੀ ਮਿਹਰਾਂ, ਮਿਹਰਾਂ, ਚੜ੍ਹਦੀ ਕਲਾ।
ਹਾਂਜੀ, ਤੇ ਆਹ ਤੁਸੀਂ ਸੰਗਤ ਜੀ ਦੇਖ ਸਕਦੇ ਜੇ ਵੀ ਅਗਲੇ ਬੰਨੇ ਹੋਰ ਜਿਹੜੀਆਂ ਤਸਵੀਰਾਂ ਵਾ, ਹੋਰ ਜ਼ਿਆਦੀਆਂ ਡਰਾਉਣੀਆਂ ਵਾ ਕਿ ਪਾਣੀ ਦੀ ਜਿਹੜੀ ਸਪੀਡ ਵਾ, ਉਹ ਅਗਲੇ ਦਰਾਂ ਤੇ ਵੇਖਿਓ ਬਹੁਤ ਜ਼ਿਆਦਾ ਛੱਡੀ ਪਈ ਆ। ਹਰ ਕੋਈ ਖਲੋ ਖਲੋ ਕੇ ਤੁਸੀਂ ਵੇਖ ਸਕਦੇ ਜੇ ਕਿ ਜਾਇਜ਼ਾ ਲੈ ਰਿਹਾ ਵਾ, ਕਿ ਅੱਖਾਂ ਨਾਲ ਵੇਖ ਰਿਹਾ ਵਾ, ਕੋਈ ਵੀਡੀਓ ਬਣਾ ਬਣਾ ਕੇ ਵੇਖ ਰਿਹਾ ਵਾ। ਤੇ ਅੱਜ ਹੁਣ ਮੈਂ ਤੁਹਾਨੂੰ ਅਗਲੇ ਦਰਾਂ ਤੇ ਲੈ ਕੇ ਜਾਂਦਾ ਵਾਂ। ਤੇ ਜੇਕਰ ਇਹ ਜਾਣਕਾਰੀ ਤੁਹਾਨੂੰ ਸਹੀ ਲੱਗੀ ਤਾਂ ਇਸ ਵੀਡੀਓ ਨੂੰ ਚੱਲਦੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਕਿਉਂਕਿ ਮੈਨੂੰ ਇੰਨਾ ਨਹੀਂ ਪਤਾ ਕਿ ਕਿੰਨਾ ਕਿਊਸਿਕ ਪਾਣੀ ਆ ਗਿਆ, ਕਿੰਨਾ ਨਹੀਂ ਆਇਆ। ਮੈਂ ਤੇ ਤੁਹਾਨੂੰ ਇਹ ਦਿਖਾ ਸਕਦਾ ਵਾਂ ਕਿ ਸਾਰੇ ਬੰਨੇ ਜਿਹੜੇ ਦਰ ਵਾ ਖੋਲ੍ਹੇ ਗਏ ਆ ਤੇ ਪਾਣੀ ਹੀ ਪਾਣੀ ਆ, ਸਾਰੇ ਬੰਨੇ ਪਾਣੀ ਹੀ ਪਾਣੀ ਆ ਜੀ। ਵਾਹਿਗੁਰੂ ਭਲਾ ਕਰੇ। ਆ ਵੇਖੋ, ਹਾਂ, ਆਹ ਗੱਡੀ ਵਾਲਾ ਵੀਰ ਵੀ ਖਲੋ ਖਲੋ ਕੇ ਦੇਖ ਰਿਹਾ ਵਾ ਤੇ ਸਾਰੇ ਬੰਨੇ ਹੀ ਜ਼ਿਆਦੀਆਂ ਪਾਣੀ ਦੀਆਂ ਹੀ ਚਰਚਾਵਾਂ ਹੋਣ ਡੀਆਂ ਅੱਜ। ਆ ਤੁਸੀਂ ਦੇਖ ਸਕਦੇ ਸਾਰੇ ਬੰਨੇ ਪਾਣੀ ਹੀ ਪਾਣੀ ਆ। ਅੱਗੇ ਬੰਨੇ ਵੀ ਜਾ ਕੇ ਤੁਹਾਨੂੰ ਲਾਸਟ ਤੱਕ ਜਾ ਕੇ ਵਿਖਾਉਣਾ ਵਾਂ ਮੈਂ ਵੀ ਕੀ ਹਾਲਾਤ ਆ ਆਪਣੇ ਪੰਜਾਬ ਦੇ। ਤੇ ਅਰਦਾਸ ਕਰਿਓ, ਵਾਹਿਗੁਰੂ ਚੜ੍ਹਦੀ ਕਲਾ ਹੀ ਰੱਖੇ। ਅਸੀਂ ਹੁਣ ਆ ਗਏ ਆ, ਵਿਚਕਾਰ ਜੇ ਆ ਗਏ ਆ, ਪੁਲ ਦੇ ਵਿਚਕਾਰ ਜੇ ਆ ਗਏ ਆ ਤੇ ਇੱਥੇ ਜਾ ਕੇ ਵੀ ਤੁਹਾਨੂੰ ਦਿਖਾਉਣਾ। ਪਰ ਉਹ ਜਿਹੜੀ ਸਾਈਡ ਆ ਨਾ ਸੰਗਤ ਜੀ, ਉਧਰ ਵੇਖੋ ਬਹੁਤ ਜ਼ਿਆਦਾ ਪਾਣੀ ਛੱਡਿਆ ਪਿਆ ਵਾ। ਉੱਥੇ ਤੁਹਾਨੂੰ ਮੇਰੀ ਆਵਾਜ਼ ਵੀ ਬਹੁਤ ਘੱਟ ਆਊਗੀ ਜੀ, ਕਿਉਂਕਿ ਪਾਣੀ ਦੀ ਆਵਾਜ਼ ਜ਼ਿਆਦਾ ਹੋਣ ਦਾ ਕਰਕੇ ਮੇਰੀ ਆਪਦੀ ਆਵਾਜ਼ ਤੁਹਾਨੂੰ ਬਹੁਤ ਘੱਟ ਸੁਣੂਗੀ ਜੀ। ਤੇ ਉੱਥੇ ਵੀ ਮੈਂ ਤੁਹਾਨੂੰ ਲਾਗੇ ਲੈ ਕੇ ਜਾਣਾ। ਉਹ ਵੇਖੋ ਕਿੱਦਾਂ ਪਾਣੀ ਛੱਲਾਂ ਮਾਰ ਰਿਹਾ ਵਾ। ਇਹ ਸਾਰੀਆਂ ਤਸਵੀਰਾਂ ਹਰੀਕੇ ਦਰਿਆ ਦੀਆਂ ਜੀ। ਤੇ ਆ ਵੇਖੋ ਕਿੱਡਾ ਤਾਂਤਾ ਲੱਗਾ ਪਿਆ ਲੋਕਾਂ ਦਾ, ਲੋਕੀ ਖਲੋ ਖਲੋ ਕੇ ਵੀਡੀਓ ਬਣਾ ਰਹੇ ਆ। ਕਿੰਨਾ ਜਾਮ ਲੱਗਾ ਪਿਆ ਵਾ, ਕਿਉਂਕਿ ਪਾਣੀ ਇੰਨਾ ਜ਼ਿਆਦਾ ਵਾ ਕਿ ਲੋਕਾਂ ਦਾ ਵੇਖੋ ਹੜ੍ਹ ਆਇਆ ਪਿਆ, ਜਾਮ ਲੱਗਾ ਪਿਆ ਵਾ ਸੜਕ ਦੇ ਉੱਤੇ। ਤੇ ਆ ਤੁਹਾਨੂੰ ਹੁਣ ਮੈਂ ਲਾਗੇ ਜਾ ਕੇ ਦਿਖਾ ਰਿਹਾ ਵਾਂ। ਠੀਕ ਹੈ ਜੀ, ਵਾਹਿਗੁਰੂ ਭਲਾ ਕਰੇ। ਆਕਾਸ਼, ਠੀਕ ਹੈ ਜੀ, ਆ ਤੁਹਾਨੂੰ ਵਿਖਾ ਰਿਹਾ ਮੈਂ ਅੱਗੇ ਜਾ ਕੇ। ਠੀਕ ਹੈ ਜੀ, ਵਾਹਿਗੁਰੂ ਭਲਾ ਕਰੇ, ਚੜ੍ਹਦੀ ਕਲਾ ਕਰੇ, ਵਾਹਿਗੁਰੂ ਮਿਹਰ ਕਰੇ। ਆ ਵੇਖੋ ਕਿੰਨਾ ਪਾਣੀ ਆ, ਸਾਰੇ ਬੰਨੇ ਪਾਣੀ ਹੀ ਪਾਣੀ ਆ। ਤੁਹਾਨੂੰ ਹੋਰ ਮੈਂ ਲਾਗੇ ਜਾ ਕੇ ਦਿਖਾਉਣਾ ਵਾਂ ਕਿ ਪਾਣੀ ਦੇ ਜਿਹੜੇ ਮੰਜ਼ਰ ਆ, ਉਹ ਤੁਹਾਨੂੰ ਲਾਗੇ ਜਾ ਕੇ ਦਿਖਾਉਣਾ ਵਾਂ। ਆ ਜਿਹੜੇ ਦਰ ਵਾ ਨਾ ਸੰਗਤ ਜੀ, ਇਹ ਦਰ ਬਹੁਤ ਜ਼ਿਆਦਾ ਛੱਡੇ ਆ। ਇਹ ਦਰ ਨੰਬਰ ਆ ਜਾਂਦੇ ਆ ਲਗਭਗ ਕੋਈ 14-15 ਨੰਬਰ ਦਰ ਹੋਣੇ ਆ, 15-16 ਨੰਬਰ ਦਰ। ਆ ਵੇਖੋ ਬਹੁਤ ਜ਼ਿਆਦਾ ਪਾਣੀ ਆ। ਅਗਲੇ ਬੰਨੇ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਵਾ, ਆ ਪਾਣੀ ਹੀ ਪਾਣੀ ਆ। ਤੇ ਹਾਲਾਤ ਜਿਹੜੇ ਆ ਉਹ ਕਾਫੀ ਤਰਸਯੋਗ ਬਣੇ ਪਏ ਆ। ਪਾਣੀ ਬਹੁਤ ਜ਼ਿਆਦਾ ਜਿਹੜਾ ਦਰਿਆ ਦੇ ਵਿੱਚ ਕਾਫੀ ਪਾਣੀ ਆ। ਤੇ ਲਾਗੇ ਜਾ ਕੇ ਤੁਹਾਨੂੰ ਮੈਂ ਦਿਖਾਉਣਾ ਵਾ, ਇੱਧਰ ਦੇਖਿਓ, ਆ ਵੇਖੋ, ਆ ਦਰਿਆ ਵਾ, ਬਹੁਤ ਜ਼ਿਆਦਾ ਇਹਦੇ ਵਿੱਚ ਪਾਣੀ ਆ। ਵਾਹਿਗੁਰੂ ਭਲਾ ਕਰੇ, ਮਿਹਰ ਕਰੇ ਸਾਡੇ ਪੰਜਾਬ ਦੇ ਉੱਪਰ, ਚੜ੍ਹਦੇ ਪੰਜਾਬ ਦੇ ਉੱਤੇ, ਲਹਿੰਦੇ ਪੰਜਾਬ ਦੇ ਉੱਤੇ, ਤੇ ਵਾਹਿਗੁਰੂ ਮਿਹਰ ਕਰੇ ਜੀ। ਤੇ ਅੱਗੇ ਜਾ ਕੇ ਤੁਹਾਨੂੰ ਮੈਂ ਹੋਰ ਅੱਗੇ ਜਾ ਕੇ ਵਿਖਾਊਂਗਾ। ਆਹ ਤੁਸੀਂ ਦੇਖ ਸਕਦੇ ਜੇ ਵੀ ਸਾਰੇ ਦਰ ਵਾ, ਜਿੰਨੇ ਵੀ ਚੁੱਕ ਸਕਦੇ ਸੀ ਚੁੱਕੇ ਗਏ ਆ। ਉਹ ਵੇਖੋ, ਆਹ ਜਿਹੜੇ ਅਗਲੇ ਬੰਨੇ ਛੱਲਾਂ ਵੱਜਣ ਡੀਆਂ, ਇੱਥੇ ਪਾਣੀ ਨਹੀਂ ਸੀ ਹੁੰਦਾ, ਸਾਰੇ ਪੱਥਰ ਨੰਗੇ ਹੁੰਦੇ ਸੀ, ਪਰ ਹੁਣ ਸਾਰੇ ਹੀ ਬੰਨੇ ਜਿਵੇਂ ਪਾਣੀ ਆ। ਤੁਹਾਨੂੰ ਮੈਂ ਦੂਜੇ ਬੰਨੇ ਜਾ ਕੇ ਵੀ ਵਿਖਾਉਣਾ ਵਾ ਦਰ।
ਦਰਿਆ ਦੇ ਮੈਂ ਦੂਜੇ ਬੰਨੇ ਵੀ ਜਾ ਕੇ ਦਿਖਾਉਣਾ ਤੁਹਾਨੂੰ ਕਿ ਜੋ ਹਾਲਾਤ ਵਾ। ਇਹ ਹੁਣ ਮੈਂ ਆ ਗਿਆ ਮੈਂ ਦੂਜੇ ਬੰਨੇ, ਜਿੱਧਰਲੇ ਬੰਨੇ ਲੱਗੀਆਂ ਹੁੰਦੀਆਂ ਵਾ, ਡਾਫਾਂ ਲੱਗੀਆਂ ਹੁੰਦੀਆਂ ਵਾ। ਆ ਵੇਖੋ ਕਿੰਨੀ ਸਪੀਡ 'ਚ ਪਾਣੀ ਆ ਰਿਹਾ ਸੰਗਤ ਜੀ, ਕਿੰਨਾ ਭੱਜ ਭੱਜ ਕੇ ਪਾਣੀ ਆ ਰਿਹਾ। ਤੁਸੀਂ ਖੁਦ ਵੇਖ ਸਕਦੇ ਜੇ ਵੀ ਐਂ ਲੱਗਦਾ ਵਾ ਜਿਵੇਂ ਇੱਕ ਸਮੁੰਦਰ ਦੀਆਂ ਛੱਲਾਂ ਹੁੰਦੀਆਂ ਵਾ, ਇੱਕ ਦਰਿਆ ਨਹੀਂ ਹੁੰਦਾ, ਸਮੁੰਦਰ ਦੀਆਂ ਛੱਲਾਂ ਹੁੰਦੀਆਂ ਵਾ। ਸਾਰੇ ਬੰਨੇ ਪਾਣੀ ਪਾਣੀ। ਪਹਿਲਾਂ ਇੱਥੇ ਦੂਜੀ ਇੱਕ ਗੋਪਾਲੀ ਕਿੰਨੀ ਹੁੰਦੀ ਸੀ, ਪਰ ਗੋਪਾਲੀ ਸਾਰੀ ਪਾਣੀ ਨੇ ਉਹ ਪਰਾਂ ਮਾਰੀ, ਠਾਂ ਮਾਰੀ ਆ, ਮਤਲਬ ਕਿ ਪਾਣੀ ਹੀ ਪਾਣੀ ਸਾਰੇ ਬੰਨੇ ਹੋ ਚੁੱਕਾ ਵਾ ਹੁਣ ਇਸ ਟਾਈਮ। ਠੀਕ ਜੀ ਵੀਰ, ਪਿਆਰ ਕਰਨ ਵਾਲੇ ਵੀਰ ਲੰਘਣ ਦੇ ਲਾਗੋਂ ਦੀ। ਵਾਹਿਗੁਰੂ ਚੜ੍ਹਦੀ ਕਲਾ ਕਰੇ। ਅਗਲੇ ਬੰਨੇ ਤੁਹਾਨੂੰ ਲਿਜਾ ਕੇ ਮੈਂ ਸਾਰੀ ਇੱਥੋਂ ਦੀ ਅਪਡੇਟ ਦਿੰਦਾ ਵਾਂ ਤੇ ਵਾਹਿਗੁਰੂ ਭਲਾ ਹੀ ਕਰੇ ਸਾਰੇ ਬੰਨੇ। ਤੁਸੀਂ ਵੇਖ ਸਕਦੇ ਜੇ, ਖੁਦ ਹੀ ਵੇਖ ਸਕਦੇ ਜੇ ਵੀ ਪਾਣੀ ਕਿੱਦਾਂ ਠਾਠਾ ਮਾਰਦਾ, ਪਾਣੀ ਦਾ ਜਿਹੜਾ ਵਾ ਜਲਾਅ ਵਾ ਉਹ ਕਿੱਦਾਂ ਪੰਜਾਬ ਦੇ ਜਿਹੜੀ ਧਰਤੀ ਨੂੰ ਕਿੱਦਾਂ ਨੁਕਸਾਨ ਪਹੁੰਚਾ ਰਿਹਾ। ਹੋ ਠੀਕ ਆ ਜੀ। ਤੇ ਆਹ ਤੁਸੀਂ ਖੁਦ ਵੇਖ ਸਕਦੇ ਜੇ ਇੱਥੇ ਪਾਣੀ ਦੀ ਜਿਹੜੀ ਸਪੀਡ ਆ, ਹੱਦੋਂ ਜ਼ਿਆਦਾ ਸਪੀਡ ਆ ਇੱਥੇ ਪਾਣੀ ਦੀ। ਦਰ ਬਹੁਤ ਜ਼ਿਆਦਾ ਚੁੱਕਿਆ ਗਿਆ ਵਾ ਵਾਲਾ। ਆ ਵੇਖ ਸਕਦੇ ਤੁਸੀਂ ਦਰ ਵਾ ਜਿਹੜਾ ਇਹ ਬਹੁਤ ਜ਼ਿਆਦਾ ਚੁੱਕਿਆ ਵਾ। ਮੈਂ ਹੁਣ ਕੈਮਰੇ ਦੇ ਲਾਗੇ ਹੋ ਕੇ ਬੋਲ ਰਿਹਾ ਵਾਂ ਕਿਉਂਕਿ ਆਵਾਜ਼ ਬਹੁਤ ਜ਼ਿਆਦੀ ਆ। ਤੇ ਆਹ ਤੁਸੀਂ ਦੇਖ ਸਕਦੇ ਵੀ ਦਰ ਕਿੰਨਾ ਚੁੱਕਿਆ ਵਾ, ਪਾਣੀ ਦੀਆਂ ਛੱਲਾਂ ਵਾ ਬਹੁਤ ਜ਼ਿਆਦੀਆਂ ਵਾ, ਵੱਡੀਆਂ ਵੱਡੀਆਂ ਛੱਲਾਂ ਵਾ ਇੱਥੇ ਪਾਣੀ ਦੀਆਂ। ਵੀਰ ਭਰਾ ਰੁਕ ਰੁਕ ਕੇ ਇੱਥੇ ਦੇਖ ਰਹੇ ਆ। ਹੋਰ ਬਾਬੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ ਜੀ ਫਤਿਹ।
ਹੋਰ ਠੀਕ ਠਾਕ ਜੀ? ਮੇਰਾ ਚੜ੍ਹਦੀ ਕਲਾ ਆਸ ਬਸ ਵਧੀਆ।
ਹੋਰ ਬਾਦਸ਼ਾਹ ਠੀਕ ਹੈ ਜੀ?
ਕਿਹੜਾ ਪਿੰਡ ਭਰਾਵਾਂ ਦਾ?
ਆਹ ਘੜੋਮੀ ਜਿਹੜੇ ਪਾਸੇ।
ਕਲੋਮਾ। ਕੀ ਹਾਲਤ ਪਾਣੀ ਦੇ?
ਪਾਣੀ ਫੁੱਲ ਹੀ ਆ।
ਜ਼ਿਆਦਾ ਵਾ ਪਾਣੀ?
ਹਾਂਜੀ, ਬਹੁਤ ਜ਼ਿਆਦਾ ਪਾਣੀ ਉਧਰ ਪਾਸੇ।
ਵਾਹਿਗੁਰੂ। ਤੇ ਆਪਣੇ ਘਰਾਂ ਦੇ ਵਿੱਚ?
ਨਹੀਂ, ਘਰਾਂ 'ਚ ਚੜਦਾ ਪਿਆ ਪਾਣੀ, ਹੁਣ ਬਹੁਤ ਚੜਦਾ ਪਿਆ ਸਵੇਰ ਦਾ।
ਅੱਛਾ, ਤੇ ਕੀ ਅਪਡੇਟ ਦੱਸਣ ਡਏ ਆ ਤੁਸੀਂ? ਦਰਿਆ ਏਰੀਏ 'ਚ ਰਹਿੰਦੇ, ਕੀ ਦੱਸਣ ਡਏ ਵੀ ਹੁਣ ਗਾਂਹ ਦੀ ਸਥਿਤੀ ਕੀ ਆ?
ਗਾਂਹ ਸਥਿਤੀ ਜਾਂਦੇ, ਪਾਣੀ ਥੋੜਾ ਜਿਹਾ ਵਧਣਾ ਹੈ ਅੱਜ।
ਆਏ ਅੱਜ ਹੋਰ ਵਧਣਾ ਵਾ?
ਹਾਂਜੀ, ਹੋਰ ਵਧਣਾ।
ਵਾਹਿਗੁਰੂ।
ਹਾਂਜੀ, ਬਹੁਤ ਅਗਲੇ ਪਾਸੇ ਪਾਣੀ ਹੋ ਗਿਆ ਵਾ।
ਇਹਲਾ ਡਰ ਹੀ ਲੱਗਦਾ ਪਿਆ ਹਨਾ।
ਹਾਂਜੀ,
ਹਾਂਜੀ,
ਜਿੱਥੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਸਾਡਾ ਪਿੰਡ ਘੜੋਮਿਆ ਜੀ।
ਅੱਛਾ।
ਅਸੀਂ ਤਾਂ ਗੁਰੂ ਕੇ ਤੋਂ ਆਏ ਨੇ ਆ, ਚਲੋ ਇਹਨੇ ਦਰ ਕਿੰਨਾ ਹੀ ਛੱਡਿਆ।
ਹਾਂਜੀ
ਪਾਣੀ ਦੇ ਗਾਂਹ ਸਾਡਾ ਬੰਨ ਦੇ ਨਾਲ ਲੱਗਾ ਤੇ ਜਿੱਥੋਂ ਬੰਨ ਅੱਗੇ ਟੁੱਟਾ ਸੀ ਉੱਥੋਂ ਬੰਨ ਫੇਰ ਮਾੜਾ ਮਾੜਾ ਸਿੰਮਦਾ।
ਹਾਂਜੀ, ਫੇਰ ਮਾੜਾ ਡਰ ਹੀ ਲੱਗਾ ਹੋਇਆ ਵੀ ਕੁਝ ਵੀ ਹੋ ਸਕਦਾ ਕਿਸੇ ਵੇਲੇ।
ਹਾਂਜੀ, ਤੇ ਜਿਹੜੀ ਘਾਹ ਲੱਗੀ ਆ ਉਹ ਤਾਂ ਸਭਰਾਵਾਂ ਦੇ ਲਾਗੇ ਲੱਗੀ ਆ ਜੀ।
ਤੇ ਆਪਣੀਆਂ ਜਿਹੜੀਆਂ ਸੰਗਤਾਂ ਵਾ, ਭੈਣ ਭਰਾ ਵਾ, ਪਹੁੰਚ ਰਹੇ ਉਧਰਲੀ ਸਾਈਡ?
ਨਹੀਂ ਜੀ, ਸੰਗਤ ਦਾ ਬਹੁਤ ਸਹਿਯੋਗ ਆ ਸਭਰਾਵੀ ਦੇ, ਬਹੁਤ ਸੰਗਤ ਮਹਾਰਾਜ ਦੀ ਕਿਰਪਾ ਨਾਲ ਬਾਬਾ ਸੁੱਖਾ ਸਿੰਘ ਜੀ ਮਹਾਂਪੁਰਸ਼ ਤੇ ਸੰਤ ਬਾਬਾ ਅਵਤਾਰ ਸਿੰਘ ਮਹਾਂਪੁਰਸ਼ ਸੁਰ ਸਿੰਘ ਵਾਲੇ, ਉਹਨਾਂ ਦਾ ਬੜਾ ਮਹਾਰਾਜ ਦੀ ਕਿਰਪਾ ਉਪਰਾਲਾ ਮੰਨ ਰਹੇ ਜੀ।
ਅੱਛਾ ਅੱਛਾ, ਵੀ ਬੰਨ ਬੰਨ ਰਿਹਾ। ਤੇ ਜਿਹੜੀ ਆਪਾਂ ਨੂੰ ਕੋਈ ਚਾਰੇ ਵਾਸਤੇ ਜਾਂ ਫੀਡ ਵਗੈਰਾ ਜਾਂ ਉਹ ਚੀਜ਼ਾਂ ਆ ਰਹੀਆਂ ਆਪਣੇ ਕੋਲ?
ਚਾਰੇ ਵਾਸਤੇ ਜੀ ਵੇਖੋ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਕੱਲ੍ਹ ਤੋਂ ਹੀ, ਵਾਹਵਾ ਦਿਨਾਂ ਤੋਂ ਹੀ, ਤੇ ਸਾਨੂੰ ਪਹਿਲਾਂ ਤੋਂ ਚਾਰਾ ਦੇ ਕੇ ਗਏ, ਚਾਰ ਦੇ ਕੇ ਗਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਉਹਨਾਂ ਦੇ ਪਿਤਾ ਜੀ।
ਤੇ ਕਈ ਵੀਰ ਭਰਾ ਬਹੁਤ ਸੇਵਾ ਕਰਨੀ ਚਾਹੁੰਦੇ ਹੁੰਦੇ ਆ ਵੀ ਉਹਨਾਂ ਦਾ ਦਿਲੀ ਸਾਂਝੀ ਹੈ, ਪਰ ਭੈਣ ਭਰਾਵਾਂ ਨਾਲ ਖਲੋਈਏ, ਕਿਸ ਟਾਈਪ ਦੀ ਸੇਵਾ ਕਰ ਸਕਦੇ ਹੋ?
ਸੇਵਾ ਜੀ ਵੇਖੋ, ਜਿਹੜੀ ਜ਼ਿਆਦਾ ਦਾ ਮੁਸ਼ਕਲ ਪਸ਼ੂਆਂ ਨੂੰ ਆ।
ਹਾਂਜੀ।
ਤੇ ਜਿਹੜਾ ਜਿਨ੍ਹਾਂ ਦੇ ਘਰ ਘੁਰ ਢਹਿ ਗਏ, ਉਹ ਤਾਂ ਬਾਅਦ ਦੀਆਂ ਗੱਲਾਂ।
ਹਾਂ, ਉਹ ਬਾਅਦ ਦੀਆਂ ਗੱਲਾਂ। ਹਾਂਜੀ।
ਤੇ ਜਿਹੜੀ ਗੱਲ ਹੈਗੀ ਹੁਣ ਮੁਸ਼ਕਲ ਇਹ ਆ ਵੀ ਚਲੋ ਟਿਕਾਣੇ ਪਸ਼ੂ ਰਹਿਣ, ਪਸ਼ੂਆਂ ਨੂੰ ਹਰਾ ਚਾਰਾ ਮਿਲੇ, ਦਾਣਾ ਦੂਣਾ ਮਿਲੇ।
ਹਾਂਜੀ।
ਤੇ ਇਹਦਾ ਪਸ਼ੂ ਤਾਂ ਠਾਂ ਨਾ ਹੋਵੇ। ਅੱਗੇ ਪਸ਼ੂਆਂ ਦਾ ਪਿਛਲੇ 2023 ਚ ਬਹੁਤ ਨੁਕਸਾਨ ਹੋਇਆ ਜੀ।
ਵਾਹਿਗੁਰੂ।
ਚੰਗੀਆਂ ਚੰਗੀਆਂ ਮਹੀਂ ਲੋਕਾਂ ਦੀਆਂ ਭੁਰ ਗਈਆਂ।
ਭੁਰ ਗਈਆਂ।
ਤੇ ਵੇਖੋ ਜੀ, ਇਹਨਾਂ ਲੋਕਾਂ ਦਾ ਸੇਵਾ ਹੀ ਦਰਿਆ ਦੇ ਲੋਕਾਂ ਦਾ ਮਾਲ ਡੰਗਰ ਨੂੰ ਆ।
ਵਾਹਿਗੁਰੂ, ਸਹੀ ਗੱਲ ਹੈ।
ਜਿਹੜੀ ਜ਼ਮੀਨ ਫਸਲ ਆ, ਉਹਦੇ ਕਰਮਾਂ ਵਾਲਾ ਆਇਆ ਤੇ ਰੋੜ੍ਹ ਕੇ ਲੈ ਗਿਆ ਤੇ ਕਣਕ ਬੀਜੇ ਤੇ ਕਿਰਾਏ ਮਾਰਦੇ ਰਹਿ ਗਏ ਤੇ ਫੇਰ ਉਹ ਉਹਨੇ ਹਨਾ।
ਲੈ ਗਿਆ। ਵੇਖ ਲਓ।
ਬਾਕੀ ਹੈਗੇ ਲੋਕ ਜੀ ਮਾਲਕ ਆ।
ਵਾਹਿਗੁਰੂ, ਮਾਲਕੀ ਜ਼ਮੀਨਾਂ ਵਾ।
ਮਾਲਕ ਆ।
ਹਾਂ।
ਤੇ ਬਾਕੀ ਸਰਕਾਰਾਂ ਨੇ ਕੋਈ ਧੱਕਾ ਕੀਤਾ ਜਿਹੜਾ ਇੱਧਰ ਨੂੰ ਦਰਿਆ ਕੀਤਾ ਵਾ, ਕੋਈ ਹੱਲ ਕਰਨਾ ਚਾਹੀਦਾ।
ਵੇਖ ਲਓ ਕਿੱਡੀ ਤਗੜੀ ਵੀਰ ਨੇ ਕਹੀ ਆ ਕਿ ਕਰਮਾਂ ਵਾਲਾ ਆਇਆ ਤੇ ਰੋੜ੍ਹ ਕੇ ਲੈ ਗਿਆ, ਫਿਰ ਵੀ ਮਾੜਾ ਸ਼ਬਦ ਨਹੀਂ ਬੋਲਿਆ, ਫਿਰ ਵੀ ਕੋਈ ਬਦਦੁਆ ਨਹੀਂ ਨਿਕਲੀ ਖਵਾਜੇ ਪੀਰ ਵਾਸਤੇ, ਫਿਰ ਵੀ ਇਹੋ ਕਿਹਾ ਵਾ ਕਿ ਕਰਮਾਂ ਵਾਲਾ ਆ ਗਿਆ, ਰੋੜ੍ਹ ਕੇ ਲੈ ਗਿਆ। ਇਹ ਆ ਸਾਡੇ ਪੰਜਾਬ ਦੇ ਜਾਇਆਂ ਦੇ ਜਿਗਰੇ, ਸਾਡੇ ਪੰਜਾਬ ਦੇ ਜਾਇਆਂ ਦੇ ਹੌਸਲੇ। ਵਾਹਿਗੁਰੂ ਖੁਸ਼ ਰੱਖੇ ਭਰਾਵਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਸੰਗਤ ਜੀ ਆਪਣੇ ਇੱਥੋਂ ਘੜੁੰਮ ਜਿਹੜਾ ਪਿੰਡ ਵਾ, ਇੱਥੇ ਨਾਲ ਹੀ ਆ ਹਰੀਕੇ ਪੱਤਣ ਦੇ ਨਾਲ, ਸਭਰਾ ਦੇ ਨਾਲ ਹੀ ਘੜੁੰਮ ਵਾ, ਜਿੱਥੇ 2023 ਦੇ ਵਿੱਚ ਵੀ ਬੰਨ੍ਹ ਟੁੱਟਾ ਸੀਗਾ ਤੇ ਹੁਣ ਫੇਰ ਬੰਨ੍ਹ ਉੱਥੋਂ ਟੁੱਟ ਗਿਆ ਜੀ। ਦੇਖੋ ਕਿੱਡੇ ਹਾਲਾਤ ਉਦੋਂ ਵੀ 23 ਚ ਮਾੜੇ ਹੋਏ ਸੀਗੇ, ਪਰ ਫਿਰ ਵੀ ਰੱਬ ਦੀ ਰਜ਼ਾ ਦੇ ਵਿੱਚ ਰਹਿਣਾ ਸਿਖਾਇਆ ਸਾਡੇ ਗੁਰੂਆਂ ਪੀਰਾਂ ਨੇ। ਆਹ ਤੁਸੀਂ ਦੇਖ ਸਕਦੇ ਜੇ, ਆਹ ਵੇਖੋ, ਆਹ ਮੈਂ ਲਾਗੇ ਕਰਕੇ ਵੀਡੀਓ ਬਣਾ ਰਿਹਾ ਕਿਉਂਕਿ ਆਵਾਜ਼ ਬਹੁਤ ਘੱਟ ਆ ਰਹੀ ਹੈ ਇੱਥੇ ਤੇ ਪਾਣੀ ਦੀ ਆਵਾਜ਼ ਜ਼ਿਆਦੀ ਆ। ਜਿੱਦਾਂ ਤੁਸੀਂ ਵੇਖੋ ਤਸਵੀਰਾਂ ਬਹੁਤ ਜ਼ਿਆਦੀਆਂ ਡਰਾਉਣੀਆਂ ਵਾ। ਪਾਣੀ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਆ ਰਿਹਾ ਵਾ। ਹੱਦੋਂ ਐ ਜਿਹੜੀਆਂ ਗਪਾਲੀ ਆ ਰਹੀ ਆ, ਐਂ ਲੱਗਦਾ ਜਿਵੇਂ ਰੋਡ ਦੇ ਉੱਪਰ ਕਾਰਾਂ ਆ ਰਹੀਆਂ ਹੁੰਦੀਆਂ ਵੀ ਇੰਨਾ ਪਾਣੀ ਦੀ ਤਬਾਹੀ ਆ, ਇੰਨਾ ਪਾਣੀ ਤੇਜ਼ ਵਾ। ਆ ਤੁਸੀਂ ਸਾਰੇ ਬੰਨੇ ਵੇਖ ਸਕਦੇ ਆ, ਵੀਰ ਲਾਗੇ ਖਲੋ ਖਲੋ ਕੇ ਆ ਇੱਥੋਂ ਦੀਆਂ ਵੀਡੀਓ ਬਣਾ ਰਹੇ ਆ। ਆਹ ਇੱਥੋਂ ਦੇ ਸੰਗਤ ਜੀ ਅੱਜ ਦੇ ਹਾਲਾਤ ਜੇ, ਸਾਰੇ ਬੰਨੇ ਹੀ ਪਾਣੀ ਹੀ ਪਾਣੀ ਆ। ਜੇਕਰ ਮੈਂ ਤੁਹਾਨੂੰ ਨੀਚੇ ਲੈ ਕੇ ਜਾਵਾਂ, ਦੂਜੇ ਬੰਨੇ ਲੈ ਕੇ ਜਾਵਾਂ, ਤੇ ਉਧਰ ਵੀ ਮੈਂ ਤੁਹਾਨੂੰ ਦਿਖਾ ਦੇਣਾ ਕਿ ਕਿੱਦਾਂ ਛੱਲਾਂ ਮਾਰਦਾ ਪਾਣੀ ਆ, ਸਾਰੇ ਬੰਨੇ ਪਾਣੀ ਹੀ ਪਾਣੀ ਆ। ਵਾਹਿਗੁਰੂ ਭਲਾ ਕਰੇ। ਇਹ 2025 ਦੀਆਂ ਤਸਵੀਰਾਂ ਵਾ, ਇਹ ਕੋਈ 2023 ਦਾ ਨਹੀਂ ਆ, 1988 ਦਾ ਨਹੀਂ ਆ, ਇਹ ਕੋਈ 2019 ਦੀਆਂ ਤਸਵੀਰਾਂ ਨਹੀਂ ਆ, ਇਹ 2025 ਦੀਆਂ ਵਾ, ਅੱਜ ਦੀਆਂ ਤਸਵੀਰਾਂ ਵਾ ਜੀ। ਠੀਕ ਹੈ ਜੀ, ਵਾਹਿਗੁਰੂ ਭਲਾ ਕਰੇ, ਸਾਰਿਆਂ ਤੇ ਚੜ੍ਹਦੀ ਕਲਾ ਹੀ ਰੱਖੇ। ਤੇ ਹੋਰ ਵੀ ਤੁਹਾਨੂੰ ਮੈਂ ਅੱਗੇ ਲੈ ਕੇ ਜਾ ਰਿਹਾ ਵਾਂ ਤੇ ਜਿਹੜੇ ਡਰਾਉਣੇ ਤੋਂ ਡਰਾਉਣੇ ਜਿਹੜੇ ਇੱਥੋਂ ਦੇ ਅੱਜ ਦੇ ਮੰਜ਼ਰ ਵਾ ਹਰੀਕੇ ਹੈੱਡ ਦੇ ਉੱਪਰ, ਉਹ ਤੁਹਾਨੂੰ ਦਿਖਾ ਰਿਹਾ ਵਾਂ। ਵਾਹਿਗੁਰੂ ਭਲਾ ਕਰੇ। ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਆ ਤੁਸੀਂ ਅਗਲਾ ਦਰ ਤੁਹਾਨੂੰ ਦਿਖਾਉਣਾ ਵਾ, ਅਗਲਾ ਦਰ ਵਾ ਜਿਹੜਾ ਉਹ ਜ਼ਿਆਦਾ ਖੁੱਲ੍ਹਿਆ ਵਾ ਤੇ ਉਹ ਉੱਥੇ ਜ਼ਿਆਦਾ ਪਾਣੀ ਠਾਠਾਂ ਮਾਰ ਰਿਹਾ ਵਾ। ਉਹ ਅਗਲਾ ਦਰ ਤੁਹਾਨੂੰ ਦਿਖਾਉਣਾ ਵਾ। ਪਰ ਜਿੱਥੇ ਵੀ ਮੈਂ ਬੋਲੀ ਜਾਵਾਂ, ਮੈਂ ਬੋਲ ਬੋਲ ਥੱਕ ਜਾਊਂਗਾ, ਪਰ ਪਾਣੀ ਆ ਜਿਹੜਾ ਉਹਦੇ ਜਿਹੜੇ ਡਰਾਉਣੇ ਮੰਜ਼ਰ ਆ, ਮੈਂ ਇੱਕ ਵੀਡੀਓ ਦੇ ਵਿੱਚ ਕੈਦ ਨਹੀਂ ਕਰ ਸਕਦਾ। ਇੱਕ ਬਿਆਨ, ਇੱਕ ਵੀਡੀਓ ਦੇ ਵਿੱਚ ਪੰਜਾਬ ਦੀ ਕਿਸਾਨੀ ਦਾ, ਪੰਜਾਬ ਦੇ ਹਾਲਾਤਾਂ ਦਾ ਤੁਹਾਨੂੰ ਬਿਆਨ ਨਹੀਂ ਕਰ ਸਕਦਾ, ਜਿੰਨਾ ਦੁੱਖ ਦੀ ਘੜੀ ਆਪਣੇ ਤੇ ਆਈ ਆ। ਉਹ ਅਗਲੇ ਬੰਨੇ ਆ ਜਿਹੜਾ ਦਰ ਵਾ, ਉਹ ਕਾਫੀ ਖੁੱਲ੍ਹਿਆ ਵਾ। ਉਹ ਦਰ ਵਾ, ਉਹ ਅਗਲੇ ਬੰਨੇ ਕਾਫੀ ਖੁੱਲ੍ਹਿਆ ਵਾ ਤੇ ਮੈਂ ਤੁਹਾਨੂੰ ਉਹ ਲਾਗੇ ਜਾ ਕੇ ਵਿਖਾਉਣਾ ਵਾ। ਤੇ ਬਣੇ ਰਹੋ ਮੇਰੇ ਨਾਲ ਸੰਗਤ ਜੀ ਵੀਡੀਓ ਦੇ ਵਿੱਚ ਤੇ ਵਾਹਿਗੁਰੂ ਭਲਾ ਕਰੇ। ਕੁਝ ਦਿਨ ਮੇਰੇ ਤੋਂ ਵੀਡੀਓ ਨਹੀਂ ਸੀ ਪਾਈਆਂ ਗਈਆਂ ਕਿਉਂਕਿ ਮੈਂ ਕਿਤੇ ਗਿਆ ਸੀ, ਨਾਲੇ ਠੀਕ ਹੀ ਨਹੀਂ ਸੀਗਾ। ਤੇ ਹੁਣ ਮੈਂ ਤੁਹਾਨੂੰ ਜਿਹੜੀਆਂ ਇੱਥੋਂ ਦੀਆਂ ਹਾਲਾਤ ਆ, ਤਾਜ਼ੇ ਹਾਲਾਤ ਵਾ, ਉਹ ਮੈਂ ਦਿਖਾਉਣ ਲੱਗਾ ਵਾਂ ਤੁਹਾਨੂੰ। ਤੇ ਵਾਹਿਗੁਰੂ ਭਲਾ ਕਰੇ, ਚੜ੍ਹਦੀ ਕਲਾ ਰੱਖੇ ਹਰ ਭੈਣ ਭਰਾ ਨੂੰ ਵਾਹਿਗੁਰੂ ਤੰਦਰੁਸਤੀ ਦੇਵੇ। ਤੇ ਅੱਗੇ ਮੈਂ ਤੁਹਾਨੂੰ ਲੈ ਕੇ ਜਾਂਦਾ ਵਾਂ ਵੀ ਪਾਣੀ ਦੇ ਜਿਹੜੇ ਹਾਲਾਤ ਵਾ, ਉਹ ਤੁਹਾਨੂੰ ਅੱਗੇ ਬੰਨੇ ਦਿਖਾਉਣਾ ਸੰਗਤ ਜੀ। ਆਹ ਵੇਖੋ ਕਿੱਦਾਂ ਪਾਣੀ ਦਾ ਛੱਲਾ ਮਾਰਦਾ ਜਿਹੜਾ ਵਾ ਵਹਾਅ ਵਾ, ਉਹ ਆ ਰਿਹਾ ਵਾ। ਉਹ ਤੁਹਾਨੂੰ ਸਾਹਮਣੇ ਤੁਹਾਨੂੰ ਜਾ ਕੇ ਦਿਖਾਉਣਾ ਵਾ। ਦੂਰੋਂ ਇੰਨਾ ਪਤਾ ਨਹੀਂ ਲੱਗਣਾ, ਬਹੁਤ ਜ਼ਿਆਦਾ ਪਾਣੀ ਆ। ਉਧਰਲੇ ਬੰਨੇ ਤੁਹਾਨੂੰ ਦਿਖਾ ਰਿਹਾ ਮੈਂ। ਵਾਹਿਗੁਰੂ ਭਲਾ ਕਰੇ। ਤੇ ਆਵੇ ਸੰਗਤ ਜੀ, ਤੁਹਾਨੂੰ ਹੁਣ ਮੈਂ ਲਾਸਟ ਤੇ ਲੈ ਕੇ ਜਾਣਾ। ਆ ਵੇਖੋ ਤੁਸੀਂ ਸਾਹਮਣੇ ਕਿੱਦਾਂ ਪਾਣੀ ਦਾ ਜਿਹੜਾ ਵਾ ਵਹਾਅ ਵਾ ਬਹੁਤ ਜ਼ਿਆਦਾ ਤੇਜ਼ ਵਾ। ਸਾਰੇ ਬੰਨੇ ਪਾਣੀ ਹੀ ਪਾਣੀ ਆ। ਅੱਗੇ ਇੱਥੇ ਪੱਥਰ ਵੀ ਦਿਸਦਾ ਹੁੰਦਾ ਸੀਗਾ, ਪਰ ਹੁਣ ਪੱਥਰ ਪੁੱਥਰ ਸਾਰੇ ਦਿਖਣੋਂ ਹਟ ਗਏ, ਕਿਉਂਕਿ ਪਾਣੀ ਦਾ ਲੈਵਲ ਆ ਜਿਹੜਾ ਬਹੁਤ ਜ਼ਿਆਦਾ ਵੱਧ ਚੁੱਕਾ ਵਾ। ਤੇ ਇੰਨਾ ਡਰ ਲੱਗਦਾ ਪਿਆ ਵਾ, ਐਂ ਲੱਗਦਾ ਜਿਵੇਂ ਮੈਂ ਹਰੀਕੇ ਹੈੱਡ ਦੇ ਉੱਤੇ ਨਹੀਂ ਹੁੰਦਾ, ਜਿਵੇਂ ਮੈਂ ਡੈਮ ਦੇ ਉੱਤੇ ਹੁੰਦਾ ਵਾਂ। ਆ ਵੇਖੋ ਤੁਸੀਂ ਪਾਣੀ ਦੀਆਂ ਤਸਵੀਰਾਂ, ਅੱਜ ਦੀਆਂ ਤਾਜ਼ਾ ਤਸਵੀਰਾਂ ਵਾ ਪਾਣੀ ਦੀਆਂ। ਤੇ ਮੈਨੂੰ ਬੋਲਣ ਲੱਗਿਆ ਹੁਣ ਥੋੜ੍ਹਾ ਜਿਹਾ ਉੱਚਾ ਬੋਲ ਬੋਲਣੇ ਪੈਣੇ, ਕਿਉਂਕਿ ਪਾਣੀ ਆ ਜਿਹੜਾ ਉਹਦੀ ਆਵਾਜ਼ ਬਹੁਤ ਜ਼ਿਆਦਾ ਹੈ ਸੰਗਤ ਜੀ। ਵਾਹਿਗੁਰੂ ਭਲਾ ਕਰੇ, ਅਰਦਾਸ ਕਰੇ। ਇੱਧਰ ਦੇਖੋ ਪਾਣੀ ਦੇ ਡਰਾਵਣੇ ਮੰਜ਼ਰ ਅੱਜ ਦੇ, ਵੇਖੋ ਕਿੱਦਾਂ ਛੱਲਾਂ ਮਾਰਦਾ ਹੋਇਆ ਪਾਣੀ ਆ। ਇਹ ਹਰੀਕੇ ਦਰਿਆ ਦੀਆਂ ਅੱਜ ਦੀਆਂ ਤਸਵੀਰਾਂ ਵਾ ਸੰਗਤ ਜੀ। ਇਹ ਕੋਈ ਪੁਰਾਣਾ ਨਹੀਂ ਆ, 19 ਦਾ ਨਹੀਂ ਆ, 23 ਦਾ ਨਹੀਂ ਆ, ਇਹ ਅੱਜ ਦੀਆਂ 2025 ਦੀਆਂ ਤਸਵੀਰਾਂ ਵਾ। ਇੱਧਰ ਦੇਖੋ ਕਿੱਦਾਂ ਛੱਲਾਂ ਵੱਜ ਰਹੀਆਂ ਪਾਣੀ ਦੀਆਂ। ਹੁਣ ਮੈਂ ਤੁਹਾਨੂੰ ਦੂਜੇ ਬੰਨੇ ਜਾ ਕੇ ਦਿਖਾਉਣ ਲੱਗਾ ਵਾਂ, ਰੋਡ ਕ੍ਰਾਸ ਕਰਕੇ ਵੀ ਪਾਣੀ ਦੇ ਹਾਲਾਤ ਤੁਹਾਨੂੰ ਮੈਂ ਦਿਖਾਉਣ ਲੱਗਾ ਵਾਂ ਕਿ ਕਿੱਦਾਂ ਪਾਣੀ ਆ ਜਿਹੜਾ ਉਹ ਡਰਾਉਣਾ ਮੰਜ਼ਰ ਲੈ ਚੁੱਕਾ ਵਾ। ਇੱਧਰ ਤੁਸੀਂ ਦੇਖ ਸਕਦੇ ਜੇ ਕਿ ਮੈਂ ਲਾਗੋਂ ਹੋ ਕੇ ਬੋਲ ਰਿਹਾ ਵਾਂ, ਬਹੁਤ ਜ਼ਿਆਦਾ ਪਾਣੀ ਦਾ ਜਿਹੜਾ ਵਾ ਡਰਾਉਣਾ ਮੰਜ਼ਰ ਵਾ। ਔਰ ਤੁਸੀਂ ਦੇਖ ਸਕਦੇ ਕਿੱਦਾਂ ਪਾਣੀ ਇੱਧਰੋਂ ਮਾਝੇ ਵੱਲੋਂ ਆ ਰਿਹਾ, ਗੋਇੰਦਵਾਲ ਸਾਹਿਬ ਵੱਲੋਂ ਆ ਰਿਹਾ ਵਾ। ਤੇ ਇੱਧਰ ਤੁਸੀਂ ਦੇਖੋ, ਥੱਲੇ ਵੇਖੋ, ਬਹੁਤ ਹੀ ਜ਼ਿਆਦੀਆਂ ਡਰਾਉਣੀਆਂ ਤਸਵੀਰਾਂ ਵਾ। ਇੰਨਾ ਜ਼ਿਆਦਾ ਹਾਲਾਤ ਖਰਾਬ ਕਰ ਦਿੱਤੇ ਆ ਪਾਣੀ ਨੇ ਪੰਜਾਬ ਦੇ ਕਿ ਮੈਂ ਦੱਸ ਨਹੀਂ ਸਕਦਾ। ਲੋਕੀ ਚਾਰੇ ਖੁਣੋਂ ਤੜਫ ਰਹੇ ਵਿਚਾਰੇ। ਵਾਹਿਗੁਰੂ ਭਲਾ ਕਰੇ, ਇੱਕ ਦੂਜੇ ਦਾ ਆਪਾਂ ਸਾਥ ਦਈਏ। ਤੁਸੀਂ ਦੇਖ ਸਕਦੇ ਵੀ ਲੋਕੀ ਖਲੋ ਖਲੋ ਕੇ ਵੀਡੀਓ ਬਣਾ ਰਹੇ ਇੱਥੋਂ ਦੀਆਂ। ਤੇ ਵਾਹਿਗੁਰੂ ਭਲਾ ਕਰੇ, ਚੜ੍ਹਦੀ ਕਲਾ ਹੀ ਰੱਖੇ ਪੰਜਾਬ ਦੀ। ਤੇ ਹਰ ਦੁੱਖ ਸੁੱਖ ਦੀ ਘੜੀ ਦੇ ਵਿੱਚ ਆਪਾਂ ਇੱਕ ਦੂਜੇ ਦਾ ਸਾਥ ਦੇਣਾ ਵਾ। ਆ ਤੁਸੀਂ ਦੇਖ ਸਕਦੇ ਹੋ ਕਿੱਦਾਂ ਘੁੰਮਣ ਘੇਰੀਆਂ, ਵੱਡੀਆਂ ਵੱਡੀਆਂ ਘੁੰਮਣ ਘੇਰੀਆਂ ਜਿਹੜੀਆਂ ਪਾਣੀ ਦੀਆਂ ਵਾ, ਉਹ ਆ ਰਹੀਆਂ ਵਾ। ਇੱਧਰ ਦੇਖੋ ਤੁਸੀਂ, ਅੱਗੇ ਵੀਰ ਮੈਨੂੰ ਕਹਿੰਦੇ ਤੂੰ ਘੁੰਮਣ ਘੇਰੀਆਂ ਵਿਖਾ ਰਿਹਾ, ਪਰ ਹੁਣ ਜਿਹੜੇ ਹਾਲਾਤ ਵਾ ਕਿਸੇ ਤੋਂ ਲੁਕੇ ਨਹੀਂ ਆ ਜੀ। ਹੁਣ ਹਾਲਾਤ ਤੁਸੀਂ ਸਾਹਮਣੇ ਆਪ ਹੀ ਵੇਖ ਸਕਦੇ ਆਪਦੀਆਂ ਅੱਖਾਂ ਦੇ ਨਾਲ। ਵਾਹਿਗੁਰੂ ਭਲਾ ਕਰੇ। ਇੱਧਰ ਦੇਖੋ, ਵਾਹਿਗੁਰੂ ਭਲਾ ਕਰੇ, ਚੜ੍ਹਦੀ ਕਲਾ ਹੀ ਰੱਖੇ ਪੰਜਾਬ ਦੇ ਉੱਪਰ। ਪਰ ਹਾਲਾਤ ਬਹੁਤ ਪਾਣੀ ਨਾਲ ਖਰਾਬ ਹੋਏ ਆ। ਤੇ ਆਓ ਰਲ ਮਿਲ ਕੇ ਅਰਦਾਸ ਕਰੀਏ ਕਿ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਪੰਜਾਬ ਨੂੰ, ਕਿਸੇ ਵੀ ਬੁਰੀ ਨਜ਼ਰ ਤੋਂ ਬਚਾ ਕੇ ਰੱਖੇ। ਤੇ ਆਹ ਵੇਖੋ ਸੰਗਤ ਜੀ, ਆਹ ਹਾਲਾਤ ਜੇ ਪਾਣੀ ਦੇ। ਤੇ ਉਹ ਤੁਸੀਂ ਦੇਖੋ ਕਿੱਦਾਂ ਸਪੀਡ ਨਾਲ ਪਾਣੀ ਆ ਰਿਹਾ ਵਾ ਤੇ ਇੱਧਰਲੇ ਬੰਨੇ ਜਾ ਰਿਹਾ ਵਾ। ਭੈਣ ਭਰਾ ਸਾਡੇ ਗੁਰਸਿੱਖ ਵੀਰ ਖਲੋ ਖਲੋ ਕੇ ਪਾਣੀ ਦੇ ਜਿਹੜੇ ਜਾਇਜ਼ੇ ਆ, ਹਾਲਾਤ ਉਹ ਵੇਖ ਰਹੇ ਆ। ਆਹ ਅੱਜ ਦਾ ਤੁਹਾਨੂੰ ਸਾਰਾ ਮੈਂ ਜਿਹੜਾ ਅਪਡੇਟ ਆ ਦਿਖਾ ਦਿੱਤਾ ਵਾ ਤੇ ਹੋਰ ਅਗਲੇ ਬੰਨੇ ਜਾ ਕੇ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਵਾ ਸੰਗਤ ਜੀ। ਵਾਹਿਗੁਰੂ ਭਲਾ ਕਰੇ। ਆਹ ਵੇਖੋ ਕਿੱਦਾਂ ਪਾਣੀ ਦੇ ਜਿਹੜੇ ਦਰ ਖੁੱਲ੍ਹੇ ਆ, ਕਿੱਦਾਂ ਉਹਦੇ ਨਾਲ ਦਰਾਂ ਦੇ ਨਾਲ ਪਾਣੀ ਦੀ ਜਿਹੜੀ ਆ ਸਪੀਡ ਤੁਸੀਂ ਵੇਖ ਸਕਦੇ ਜੇ। ਪਾਣੀ ਦਾ ਤੁਸੀਂ ਜਿਹੜਾ ਵਾ ਮੰਜ਼ਰ ਆ ਉਹ ਤੁਸੀਂ ਦੇਖ ਸਕਦੇ ਜੇ ਖੁਦ। ਆ ਤੁਹਾਨੂੰ ਮੈਂ ਦਿਖਾ ਰਿਹਾ ਅਗਲੇ ਬੰਨੇ ਜਾ ਕੇ। ਤੇ ਵੇਖੋ ਕਿੱਦਾਂ ਪਾਣੀ ਦੇ ਨਾਲ ਸਾਰੇ ਬੰਨੇ ਹੀ ਤਬਾਹੀ ਮੱਚੀ ਪਈ ਆ, ਕਿਤੇ ਤੁਹਾਨੂੰ ਧਰਤੀ ਨਹੀਂ ਦਿਸਦੀ ਪਈ ਦਰਿਆ ਦੇ ਵਿੱਚ। ਨਹੀਂ ਤੇ ਵਾਹਿਗੁਰੂ ਭਲਾ ਕਰੇ। ਤੇ ਆਹ ਸੰਗਤ ਜੀ ਅੱਜ ਦੀਆਂ ਤਸਵੀਰਾਂ ਸੀਗੀਆਂ, ਇਹ ਸੀਗੇ ਦਰ ਹਰੀਕੇ ਹੈੱਡ ਦੇ ਉੱਪਰ। ਤੇ ਆਹ ਵੇਖੋ ਲੋਕੀ ਖਲੋ ਖਲੋ ਕੇ ਵੀਡੀਓ ਬਣਾ ਰਹੇ ਆ। ਸੋ ਕਿਸੇ ਵੀ ਭਰਾ ਨੂੰ, ਕਿਸੇ ਵੀ ਭੈਣ ਨੂੰ ਇਸ ਵੀਡੀਓ ਸਹੀ ਲੱਗੇ ਤਾਂ ਇਸ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਆਪਾਂ ਨੂੰ ਲੋੜ ਆ ਸੰਗਤ ਜੀ ਸੁਲਤਾਨਪੁਰ ਏਰੀਆ ਦੇ ਵਿੱਚ ਹੈਲਪ ਕਰਨ ਦੀ। ਹੁਣ ਆਪਾਂ ਨੂੰ ਲੋੜ ਆ ਇੱਧਰ ਫਿਰੋਜ਼ਪੁਰ ਏਰੀਆ 'ਚ ਹੈਲਪ ਕਰਨ ਦੀ। ਆਪਾਂ ਨੂੰ ਲੋੜ ਵਾ ਸਭਰਾਵਾਂ ਏਰੀਆ 'ਚ, ਮਾਝੇ ਦੇ ਵਿੱਚ ਹੈਲਪ ਕਰਨ ਦੀ। ਆਪਾਂ ਨੂੰ ਲੋੜ ਆ ਮਗਰਲੇ ਬੰਨੇ ਗੋਇੰਦਵਾਲ ਸਾਹਿਬ ਏਰੀਆ ਦੇ ਵਿੱਚ ਹੈਲਪ ਕਰਨ ਦੀ। ਸੋ ਸਾਰੇ ਭੈਣ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਜ਼ਰੂਰ ਇੱਕ ਦੂਜੇ ਦਾ ਸਾਥ ਦਿਓ, ਇੱਕ ਦੂਜੇ ਦੀਆਂ ਬਾਹਾਂ ਜ਼ਰੂਰ ਫੜਿਓ, ਕਿਉਂਕਿ ਆਪਣੇ ਕੋਲ ਹੁਣ ਕਿਸੇ ਬਾਹਰੋਂ ਨਹੀਂ ਕਿਸੇ ਨੇ ਆਉਣਾ, ਕਿਸੇ ਭਈਏ ਨੇ ਨਹੀਂ ਆਉਣਾ, ਇਹ ਆਪਾਂ ਹੀ ਇੱਕ ਦੂਜੇ ਦੀ ਮਦਦ ਕਰਨੀ ਆ। ਤੁਸੀਂ ਖੁਦ ਵੇਖ ਸਕਦੇ ਜੇ, ਆਹ ਵੇਖੋ ਛੱਲਾਂ ਵੱਜਦੀਆਂ ਪਈਆਂ। ਵਾਹਿਗੁਰੂ ਚੜ੍ਹਦੀ ਕਲਾ ਕਰੇ। ਆਹ ਇਹੋ ਜਿਹੇ ਅੱਜ ਦੇ ਹਾਲਾਤ ਜੇ ਜੀ। ਹਾਂਜੀ, ਤੇ ਆਹ ਤੁਹਾਨੂੰ ਮੈਂ ਦੂਜੇ ਬੰਨੇ ਵੀ ਦਰਿਆ ਦੇ ਜਾ ਕੇ ਦਿਖਾ ਦੇਣਾ ਵਾ ਤੁਹਾਨੂੰ, ਕਿਉਂਕਿ ਅੱਜ ਮੈਂ ਰੁਕਣ ਦਾ ਨਾਂ ਹੀ ਨਹੀਂ ਮਨ ਲੈ ਰਿਹਾ। ਸਾਰੇ ਬੰਨੇ ਦੇਖੋ ਡਰ ਹੀ ਡਰ ਲੱਗਣ ਡਿਆ ਵਾ। ਇੱਧਰ ਦੇਖੋ, ਆਹ ਹਾਲਾਤ ਜੇ ਸੰਗਤ ਜੀ ਅੱਜ ਦੇ, ਇੱਧਰ ਦੇਖੋ, ਆਹ ਅੱਜ ਦੇ ਹਾਲਾਤ ਜੇ ਵੇਖੋ, ਪਾਣੀ ਦਾ ਜਿਹੜਾ ਡਰਾਉਣਾ ਮੰਜ਼ਰ ਆ ਕਿੰਨਾ ਵਾ, ਬਹੁਤ ਜ਼ਿਆਦਾ ਦਰ ਚੁੱਕਿਆ ਪਿਆ ਵਾ, ਲਗਭਗ ਸਾਰੇ ਦਾ ਸਾਰਾ ਦਰ ਚੁੱਕਿਆ ਪਿਆ ਵਾ। ਪਰ ਫਿਰ ਵੀ ਪਾਣੀ ਦੇਖੋ ਘਟਣ ਦਾ ਨਾਂ ਨਹੀਂ ਲੈ ਰਿਹਾ। ਵੇਖੋ ਕਿੱਦਾਂ ਪਾਣੀ ਠਾਠਾਂ ਮਾਰਦਾ ਵਾ, ਪਾਣੀ ਆ ਰਿਹਾ ਵਾ, ਆਵਾਜ਼ ਬਹੁਤ ਜ਼ਿਆਦਾ ਆ ਰਹੀ ਹੈ ਪਾਣੀ ਦੀ। ਇਸ ਕਰਕੇ ਮੇਰੀ ਆਪਣੀ ਆਵਾਜ਼ ਤੁਹਾਨੂੰ ਬਹੁਤ ਘੱਟ ਸੁਣੂਗੀ। ਤੇ ਰੱਬ ਭਲਾ ਹੀ ਕਰੇ ਸਾਰੇ ਵੀਰਾਂ ਭਰਾਵਾਂ ਦਾ, ਵੀ ਚੜ੍ਹਦੀ ਕਲਾ ਹੀ ਕਰੇ। ਪਰ ਆਹ ਸੰਗਤ ਜੀ ਤੁਹਾਨੂੰ ਮੈਂ ਅੱਜ ਦੇ ਹਾਲਾਤ ਦਿਖਾਏ ਆ, ਆਹ ਤੁਸੀਂ ਖੁਦ ਵੇਖ ਲਓ। ਵਾਹਿਗੁਰੂ ਭਲਾ ਕਰੇ। ਆ ਸਾਡੇ ਭੈਣ ਭਰਾ ਖਲੋ ਖਲੋ ਕੇ ਇੱਥੋਂ ਦੇ ਮੰਜ਼ਰ, ਹਾਂ ਜੀ, ਇੱਥੋਂ ਦੀਆਂ ਜਿਹੜੀਆਂ ਤਸਵੀਰਾਂ ਆਪਦੀਆਂ ਅੱਖਾਂ ਨਾਲ ਵੇਖ ਰਹੇ ਆ ਜੀ। ਵਾਹਿਗੁਰੂ ਭਲਾ ਕਰੇ। ਆਹ ਸੀਗਾ ਅੱਜ ਦਾ ਸੰਗਤ ਜੀ, ਅੱਜ ਦਾ ਅਪਡੇਟ। ਹੁਣ ਮੈਂ ਮੱਲਾਂ ਵਾਲੇ ਏਰੀਆ ਦੇ ਵਿੱਚ ਚੱਲ ਜਾਣਾ ਵਾ, ਜਿੱਧਰ ਪਾਣੀ ਆਏ ਆ, ਉੱਥੇ ਜਿੰਨੇ ਜੋਗੇ ਹੈਗੇ ਆ, ਆਪਾਂ ਆਪਣੀ ਸੰਸਥਾ ਵੱਲੋਂ ਸਪੋਰਟ ਕਰਾਂਗੇ ਤੇ ਨਾਲੇ ਹੋਰ ਵੀ ਜਥੇਬੰਦੀਆਂ ਵਾਧੂ ਇੱਕ ਦੂਜੇ ਦੀ ਸਹਿਯੋਗ ਕਰ ਰਹੀਆਂ ਵਾ। ਸੋ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਹੋਰ ਠੀਕ ਠਾਕ ਵੀਰ ਜੀ? ਵਾਹਿਗੁਰੂ ਭਲਾ ਹੀ ਕਰੇ ਇੱਕ ਦੂਜੇ ਦਾ। ਤੇ ਆਹ ਸੀ ਸੰਗਤ ਜੀ ਅੱਜ ਦੀ ਤੁਹਾਨੂੰ ਅਪਡੇਟ, ਤੇ ਜੇਕਰ ਸੇਵਾ ਜਾਂ ਅਪਡੇਟ ਸਹੀ ਲੱਗੇ ਤਾਂ ਇਸ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹਦੇ ਉੱਪਰ ਆਪਾਂ ਰੋਜ਼ ਦੀ ਰੋਜ਼ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਜੀ। ਧੰਨਵਾਦ ਜੀ। ਆ ਸੰਗਤ ਜੀ, ਆ ਵੇਖ ਸਕਦੇ ਤੁਸੀਂ, ਆ ਜਾਨਵਰ ਵੀ ਆ ਦਰਿਆ ਦੇ ਵਿੱਚ, ਤੇ ਤੁਹਾਨੂੰ ਮੈਂ ਲਾਗੇ ਜਾ ਕੇ ਦਿਖਾਉਣਾ ਵਾਂ ਵੀ ਇਹ ਜਾਨਵਰ ਆ। ਆਕਾਸ਼, ਕੀ ਕਹਿੰਦੇ ਇਹਨਾਂ ਨੂੰ? ਆਹ ਵੇਖੋ, ਆਹ ਵੇਖੋ ਸੰਗਤ ਜੀ, ਇਹ ਕਿਹੜੇ ਜਾਨਵਰ ਆ? ਸੀਲ ਕਹਿ ਦਿੰਦੇ ਸ਼ਾਇਦ ਮੇਬੀ ਇਹਨਾਂ ਨੂੰ। ਆਹ ਉਧਰ ਦੇਖੋ, ਉਧਰ ਦੇਖੋ, ਉਧਰ ਦੇਖੋ। ਆਹ ਵੇਖੋ, ਅਨੋਖਾ ਜਾਨਵਰ ਆ ਜਿਹੜਾ ਦਰਿਆ ਦੇ ਵਿੱਚ ਆਇਆ ਵਾ। ਅੱਜ ਸੰਗਤ ਜੀ, ਆਹ ਤੁਹਾਨੂੰ ਆਹ ਵੇਖੋ, ਆਹ ਵੇਖੋ, ਅਨੋਖਾ ਹੀ ਇੱਕ ਜਾਨਵਰ ਆ ਦਰਿਆ ਦੇ ਵਿੱਚ ਆਇਆ ਵਾ। ਆਹ ਵੇਖੋ ਕਿੰਨੇ ਵੀਰ ਭਰਾ ਖਲੋ ਖਲੋ ਕੇ ਉਸ ਚੀਜ਼ ਨੂੰ ਵੇਖ ਰਹੇ ਆ। ਪਤਾ ਨਹੀਂ ਇਹਦਾ ਨਾਂ ਕੀ ਆ, ਤੇ ਅਨੋਖਾ ਹੀ ਕੋਈ ਜਾਨਵਰ ਆ ਜਿਹੜਾ, ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ, ਅਨੋਖਾ ਜਾਨਵਰ ਆ ਜਿਹੜਾ ਹਰੀਕੇ ਦਰਿਆ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਵਾ। ਇਹ ਇੱਕ ਨਹੀਂ, ਇਹ ਦੋ ਜਣੀਆਂ ਵਾ, ਦੋ ਆ, ਪਤਾ ਨਹੀਂ ਲੇਡੀਜ਼ ਆ ਜਾਂ ਜੈਂਟਸ ਆ, ਇਹ ਦੋ ਜਾਣੇ ਆ ਤੇ ਲੋਕ ਖਲੋ ਖਲੋ ਕੇ ਇਹਨਾਂ ਨੂੰ, ਇਸ ਚੀਜ਼ ਨੂੰ ਵੇਖ ਰਹੇ। ਪਤਾ ਵੀਰ ਕਿਹੜਾ ਜਾਨਵਰ ਏ? ਬ੍ਰਦਰ, ਕਿਹੜਾ ਜਾਨਵਰ ਆ? ਲੁੱਦਰ। ਅੱਛਾ, ਅੱਗੇ ਵੇਖਿਆ ਕਦੀ ਇਹ ਕਿਤੇ?
ਹਾਂ, ਇਹ ਵੇਖਿਆ ਕਦੀ ਅੱਗੇ? ਕਿੱਥੇ ਵੇਖਿਆ ਇਹ? ਦਰਿਆ 'ਚ ਹੀ। ਅੱਛਾ, ਇਹ ਲੁੱਦਰ ਆ ਜੀ। ਹੁਣ ਦੱਸਿਓ ਕਿ ਵੀਰੇ ਨੇ ਸਹੀ ਕਿਹਾ ਜਾਂ ਗਲਤ ਕਿਹਾ ਵਾ। ਤੇ ਸੰਦੀਪ ਲੁੱਦਰ ਤੇ ਅਸੀਂ ਸੁਣਿਆ ਸੀ ਕਬੱਡੀ ਦਾ ਪਲੇਅਰ, ਪਰ ਇਹ ਪਤਾ ਨਹੀਂ ਕਿਹੜੇ ਲੁੱਦਰ ਆ। ਇਹ ਤਾਂ ਹੁਣ ਮੈਨੂੰ, ਹਾਂ, ਸੰਗਤ ਦੱਸਿਓ ਤੁਸੀਂ। ਤੇ ਆਹ ਸੰਗਤ ਜੀ, ਅੱਜ ਦਾ ਹਾਲਾਤ ਸੀਗੇ ਪਾਣੀ ਦੇ ਜਿਹੜੇ ਤੁਹਾਨੂੰ ਅਪਡੇਟ ਦਿੱਤੇ ਆ। ਧੰਨਵਾਦ ਜੀ। ਹਾਂ।